ਜਦੋਂ ਵੀ ਤਿਉਹਾਰ ਆਉਂਦੇ ਨੇ, ਹੁਣ ਸਪੈਸ਼ਲੀ ਰੱਖੜੀ ਆਉਣ ਵਾਲੀ ਹੈ, ਹਨਾ? ਜਿਹੜੇ ਆ ਰੰਗ ਨੇ ਕਿ ਇਸ ਤਿਉਹਾਰ 'ਚ ਤੁਹਾਨੂੰ ਇਸ ਤਿਉਹਾਰ ਤੇ ਇਹ ਰੰਗ ਪਾਓ, ਇਸ ਤਿਉਹਾਰ ਤੇ ਇਹ ਰੰਗ ਪਾਓ, ਕੁਝ ਸਪੈਸ਼ਲ ਕੱਪੜੇ, ਕੁਝ ਸਪੈਸ਼ਲ ਰੰਗ ਤੁਹਾਡੀ ਊਰਜਾ ਨੂੰ, ਤੁਹਾਡੀ ਕਿਸਮਤ ਨੂੰ ਬਦਲ ਦਿੰਦੇ ਨੇ।
ਜਿਵੇਂ ਰਕਸ਼ਾ ਬੰਧਨ ਵਾਲੇ ਦਿਨ ਤੁਸੀਂ ਅਗਰ ਲਾਈਟ ਗ੍ਰੀਨ ਪਾਉਂਦੇ ਜੋ ਤੁਹਾਡੇ ਕਈ ਮਨੋਕਾਮਨਾ ਪੂਰਨ ਹੁੰਦੀਆਂ ਨੇ।
ਰੱਖੜੀ ਤੇ ਭੈਣ ਭਰਾ ਅਜਿਹੇ ਕੀ ਉਪਾਅ ਕਰ ਸਕਦੇ ਨੇ ਕਿ ਉਹ ਆਪਣਾ ਰਿਸ਼ਤਾ ਮਜ਼ਬੂਤ ਕਰ ਸਕਣ?
ਦੇਖੋ ਜੀ, ਉਪਾਅ ਉਹਦੇ 'ਚ ਇਹ ਕਰ ਸਕਦੇ ਨੇ ਕਿ ਹਾਂ ਵੀ ਰਕਸ਼ਾ ਬੰਧਨ ਵਾਲੇ ਦਿਨ ਆਪਣਾ ਚੌਂਕੜੀਆ ਦੇਖ ਕੇ, ਪ੍ਰੋਪਰ ਟਾਈਮ ਦੇਖ ਕੇ, ਕਿੰਨੇ ਵਜੇ ਦਾ ਤਿਉਹਾਰ ਹੈ, ਕਿੰਨੇ ਤੋਂ ਕਿੰਨੇ ਬੰਨ੍ਹਣੀ ਆ, ਕੋਈ ਬਦਰਾ ਨਾ ਲੱਗੀ ਹੋਵੇ, ਕੋਈ ਗ੍ਰਹਿ ਨਕਸ਼ੇਤਰ ਦਾ ਕੋਈ ਸਮੇਂ ਦੇਖ ਕੇ ਉਚਿਤ ਸਮੇਂ 'ਤੇ ਬੰਨ੍ਹਣ ਨਾਲ ਉਹਨਾਂ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਵਾ। ਤੇ ਜੇ ਆਪਾਂ ਸਮੇਂ ਨਹੀਂ ਦੇਖਦੇ ਹਾਂ, ਕੋਈ ਗ੍ਰਹਿ ਗੋਚਰ ਅੱਗੇ ਪਿੱਛੇ ਸ਼ੁਭ ਲਾਭ ਨਹੀਂ ਹੁੰਦਾ, ਤੇ ਉਹਦੇ ਵਿੱਚ ਉਹਨਾਂ ਦਾ ਰਿਸ਼ਤਾ ਥੋੜ੍ਹਾ ਜਿਹਾ ਡਾਵਾਂਡੋਲ ਹੋ ਜਾਂਦਾ।
ਅੱਛਾ, ਕੀ ਗ੍ਰਹਿਾਂ ਦੇ ਕਾਰਨ ਵੀ ਰਿਸ਼ਤਿਆਂ ਦੇ ਵਿੱਚ ਦਰਾਰਾਂ ਆ ਸਕਦੀਆਂ ਨੇ?
ਤੇ ਗ੍ਰਹਿ ਦੇ ਅਕੋਰਡਿੰਗ ਚੱਲਣਗੇ ਤਾਂ ਕਈ ਜਾਂ ਵਸਤਰ ਦੇਣਾ, ਕੋਈ ਕੱਪੜਾ ਦੇਣਾ ਤੇ ਉਸ ਰੰਗ ਦਾ ਦੇਣਗੇ, ਹੋਰ ਫਾਇਦਾ ਹੋਊਗਾ, ਭੈਣ ਭਰਾ ਦਾ ਪਿਆਰ ਮਜ਼ਬੂਤ ਬਣੇਗਾ। ਕਿ ਜਿਵੇਂ ਕੋਈ ਗਿਫਟ ਦੇਣਾ ਵਾ, ਉਹਨੇ ਭਰਾ ਨੂੰ ਦੇਣਾ ਜਾਂ ਭਰਾ ਨੇ ਭੈਣ ਨੂੰ ਦੇਣਾ ਵਾ, ਤੇ ਕੋਈ ਕਲਰ ਦੇਖ ਕੇ ਜਾਂ ਚੈੱਕ ਕਰਕੇ ਜਾਂ ਜੋਤਿਸ਼ ਦੁਆਰਾ ਸਲਾਹ ਲੈ ਕੇ ਵੀ ਦੇਣਗੇ ਤਾਂ ਫਾਇਦਾ ਔਰ ਅਧਿਕ ਹੋਏਗਾ ਔਰ ਪਿਆਰ ਵੀ ਵਧੇਗਾ।
ਤਾਂ ਇਸ ਰੱਖੜੀ ਤੇ ਗ੍ਰਹਿਾਂ ਦੀ ਸਥਿਤੀ ਕਿਵੇਂ ਦੀ ਰਹਿਣ ਵਾਲੀ ਹੈ?
ਗ੍ਰਹਿ ਕੋਈ ਮਾੜਾ ਨਹੀਂ ਹੁੰਦਾ ਵਾ, ਕਈ ਵਾਰ ਸਮੇਂ ਦੇ ਅਕੋਰਡਿੰਗ ਬੰਦੇ ਦੇ ਉੱਤੇ ਉਹਦਾ ਪ੍ਰਭਾਵ ਆ ਜਾਂਦਾ ਵਾ, ਪਰ ਫਿਲਹਾਲ ਇਸ ਵਾਰ ਜੋ ਗ੍ਰਹਿ ਆ ਰਹੇ ਨੇ ਉਹ ਬਹੁਤ ਮੰਗਲਕਾਰੀ ਲੈ ਕੇ ਆ ਰਹੇ ਨੇ, ਖੁਸ਼ੀਆਂ ਲੈ ਕੇ ਆ ਰਹੇ ਨੇ।
ਪੰਡਿਤ ਜੀ, ਤਿਉਹਾਰਾਂ ਦੇ ਸਮੇਂ ਦੌਰਾਨ ਕਿਹਾ ਜਾਂਦਾ ਵੀ ਕਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ, ਕੀ ਇਹ ਮਾਨਤਾ ਹੈ ਜਾਂ ਸਿਰਫ ਇੱਕ ਭਰਮ ਹੈ?
ਕਾਲੇ ਨੂੰ ਥੋੜ੍ਹਾ ਜਿਹਾ ਬ੍ਰਾਹਮਣ ਦਾ ਨੈਗੇਟਿਵ ਮੰਨਿਆ ਜਾਂਦਾ, ਇਸ ਲਈ ਉਹਨੂੰ ਘੱਟ ਯੂਜ਼ ਕਰੋ, ਨਾ ਪਾਓ ਵੈਸੇ। ਔਰ ਬਾਕੀ ਹੋਰ ਰੰਗ ਬਰੰਗੇ ਕਲਰ ਪਾਓ ਔਰ ਰੰਗ ਬਰੰਗੀਆਂ ਚੀਜ਼ਾਂ ਲਓ, ਮਿਠਾਈ ਲਓ, ਮਿਸ਼ਟਾਨ ਲਓ।
ਕੁੜੀ ਨੂੰ ਲੈ ਕੇ ਹੋਵੇ, ਵਿਆਹ ਨੂੰ ਲੈ ਕੇ ਹੋਵੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਬਣ ਰਿਹਾ, ਉਹ ਤਿਉਹਾਰਾਂ ਤੇ ਖਾਸ ਕੀ ਕਰ ਸਕਦੇ ਨੇ ਸਾਰੇ ਲੋਕ?
ਇਹ ਸਭ ਤੋਂ ਉੱਤਮ ਹੈ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਲਿਆ ਜਾਵੇ, ਉਹਨਾਂ ਨੂੰ ਖੁਸ਼ ਕੀਤਾ ਜਾਵੇ, ਉਹਨਾਂ ਨੂੰ ਕੋਈ ਮਿਠਾਈ, ਕੋਈ ਫਲ ਫੁੱਲ ਦਿੱਤਾ ਜਾਵੇ ਕਿ ਲਓ ਜੀ ਅੱਜ ਤਿਉਹਾਰ ਆ, ਮਾਤਾ ਜੀ ਐਸੇ ਭੈਣ ਆ ਰਹੀ ਆ ਜਾਂ ਬੱਚੀ ਆ ਰਹੀ ਆ ਜਾਂ ਕੋਈ ਆ ਰਿਹਾ ਵਾ, ਤੇ ਆਪਣੇ ਮਾਂ ਪਿਓ ਨੂੰ ਮੰਨਿਆ ਜਾਵੇ ਤੇ ਪਰਮਾਤਮਾ ਨੂੰ ਵੀ ਮੰਨੋਗੇ ਤੇ ਫੈਸਟੀਵਲ 'ਚ ਹੋਰ ਜ਼ਿਆਦਾ ਰੰਗ ਲੱਗਣਗੇ।
ਦੀਵਾਲੀ ਦੀ ਜਦੋਂ ਸ਼ਾਪਿੰਗ ਕਰਦੇ ਆ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਲਕਸ਼ਮੀ ਯੰਤਰ ਲੈ ਕੇ ਜਾਓ, ਹਨਾ, ਲਕਸ਼ਮੀ ਤੁਹਾਡੇ ਤੇ ਧਨ ਦੀ ਵਰਸ਼ਾ ਕਰੇਗੀ, ਤਾਂ ਕਿੰਨੇ ਕੁ ਇਹ ਚੀਜ਼ਾਂ ਵਾਜਿਬ ਨੇ ਕਰਨੀਆਂ?
ਲਕਸ਼ਮੀ ਵਾਲੀ ਰਾਤ ਨੂੰ ਜੋ ਪੂਜਾ ਹੁੰਦੀ ਬ੍ਰਾਹਮਣਾਂ ਦੁਆਰਾ, ਉਹਦੇ ਦੁਆਰਾ ਉਹਨਾਂ ਨੂੰ ਪ੍ਰਾਰਥਨਾ ਕਰਕੇ ਆਓ ਜੀ, ਇਹ ਮੇਰਾ ਨਾਮ ਆ, ਮੇਰਾ ਵਾਰ ਆ, ਇਹ ਮੇਰਾ ਇੱਥੇ ਰਹਿਣਾ ਵਾ, ਇਹ ਅਸੀਂ ਪਰਿਵਾਰ ਆ, ਸਾਡੇ ਲਈ ਕੋਈ ਕਵਚ ਬਣਾਓ, ਸਾਨੂੰ ਕੋਈ ਲਕਸ਼ਮੀ ਕਵਚ ਦਿਓ। ਉਹ 50-100 ਪੰਡਤ ਵੀ ਨਹੀਂ ਬਣਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਇੱਕ ਰਾਤ ਦੇ ਵਿੱਚ ਜੋ ਅਮਾਵਸ ਕੀ ਰਾਤ ਜਿਹਨੂੰ ਕਹਿੰਦੇ ਨੇ, ਜਦੋਂ ਦੀਵਾਲੀ ਹੁੰਦੀ ਨਹੀਂ, ਉਸ ਰਾਤ ਦੇ ਵਿੱਚ ਕੁਝ ਸਮੇਂ ਹੀ ਮਿਲਦਾ ਵਾ, 12 ਤੋਂ 1, 2, 2:30, 1, 2, 2:30, 1-1.5 ਘੰਟੇ ਦੇ ਵਿੱਚ ਜਿੰਨੇ ਬਣ ਜਾਣ।
ਅੱਛਾ, ਕਿ ਵੱਖ-ਵੱਖ ਰਾਸ਼ੀਆਂ ਦੇ ਲਈ ਹਨਾ ਵੱਖ-ਵੱਖ ਰੰਗ ਜਿਹੜੇ ਨੇ ਉਹ ਮਾਇਨੇ ਰੱਖਦੇ ਨੇ ਵੀ ਇਹ ਰੰਗ ਇਸ ਰਾਸ਼ੀ ਨੂੰ ਪਾਉਣਾ ਚਾਹੀਦਾ ਹੈ?
ਗ੍ਰਹਿਵਾਂ ਦੇ ਅਕੋਰਡਿੰਗ ਆਪਾਂ ਕਲਰ ਪਾਵਾਂਗੇ ਤੇ ਉਹ ਤੁਹਾਨੂੰ ਧਨ ਲਾਭ, ਮਾਇਆ ਲਾਭ, ਔਰ ਇਹ ਮੰਨ ਲਓ ਕਿ ਤੁਹਾਡੇ ਨਾਲ ਖਲੋਤਾ ਹੁੰਦਾ ਗ੍ਰਹਿ, ਕਹਿੰਦਾ ਵੀ ਮੈਨੂੰ ਪ੍ਰਸੰਨ ਕੀਤਾ, ਮੈਂ ਤੇਰੇ ਨਾਲ ਆ, ਉਹਦੇ ਵਿਗੜੇ ਕੰਮ ਵੀ ਸਵਰ ਜਾਣਗੇ।
ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਨੇ ਉਹ ਕਿੱਥੇ ਆਉਣ?
ਜਿਹੜੇ ਦੇਖੋ ਪਹੁੰਚ ਕਰਨਾ ਚਾਹੁੰਦੇ, ਸਾਨੂੰ ਕੰਟੈਕਟ ਕਰ ਲੈਣ, ਫੋਨ ਤੇ ਸਾਡੇ ਨਾਲ ਗੱਲ ਕਰ ਲੈਣ। ਆਉਣਾ ਚਾਹੁੰਣ ਸਾਡੇ ਕੋਲ ਪੰਜਾਬ ਜਲੰਧਰ ਸ਼ਹਿਰ ਦੇ ਵਿੱਚ ਆ ਸਕਦੇ ਨੇ, ਜੋਤੀ ਚੌਂਕ 'ਚ ਆਪਣਾ ਆਫਿਸ ਹੈ। ਆਉਣ ਤੋਂ ਪਹਿਲਾਂ ਸਾਨੂੰ ਫੋਨ ਜ਼ਰੂਰ ਕਰ ਲੈਣ। ਕਈ ਵਾਰ ਸਾਡੇ ਕੋਲ ਪਾਠ ਪੂਜਾ ਜ਼ਿਆਦਾ ਹੀ ਹੁੰਦੀ ਆ ਤੇ ਅਸੀਂ ਫਿਰ ਉਹਨੂੰ ਕਹਿੰਦੇ ਵੀ 2 ਦਿਨ 4 ਦਿਨ ਰੁਕ ਕੇ ਆ ਜਾਈਂ, ਜਾਂ ਜੋ ਵੀ ਸਮੇਂ ਅਸੀਂ ਉਹਨੂੰ ਕਰੀਏ ਉਸ ਸਮੇਂ ਉਹ ਬੰਦਾ ਆ ਕੇ ਸਾਡੇ ਨਾਲ ਸਲਾਹ ਗਾਈਡ ਲੈ ਸਕਦਾ ਵਾ।
ਤਿਉਹਾਰਾਂ ਦਾ ਸੀਜ਼ਨ ਜ਼ੋਰਾਂ ਤੇ ਹੈ ਤੇ ਰੱਖੜੀ ਆਉਣ ਵਾਲੀ ਹੈ, ਫਿਰ ਜਨਮਾਸ਼ਟਮੀ, ਨਵਰਾਤਰੀ, ਦੁਸ਼ਹਿਰਾ ਤੇ ਦੀਵਾਲੀ। ਦੋਸਤੋ, ਮਤਲਬ ਜਸ਼ਨ ਮਨਾਉਣ ਦਾ ਤੇ ਰਿਸ਼ਤੇ ਬਣਾਈ ਰੱਖਣ ਦਾ ਪੂਰਾ ਪੂਰਾ ਸੀਜ਼ਨ ਆ ਗਿਆ। ਪਰ ਅਜਿਹੇ ਸਮੇਂ ਦੌਰਾਨ ਹਰੇਕ ਦੇ ਮਨ ਦੇ ਵਿੱਚ ਇੱਕ ਸਵਾਲ ਹੁੰਦਾ ਹੈ, ਖਾਸ ਕਰ ਧੀਆਂ ਭੈਣਾਂ ਦੇ ਮਨਾਂ ਦੇ ਵਿੱਚ ਹੁਣ ਇੱਕ ਸਵਾਲ ਚੱਲ ਰਿਹਾ ਹੋਵੇਗਾ, ਕਿਉਂਕਿ ਰੱਖੜੀ ਆਉਣ ਵਾਲੀ ਹੈ ਕਿ ਤਿਉਹਾਰਾਂ ਦੇ ਵਿੱਚ ਕਿਹੜਾ ਐਸਾ ਸਪੈਸ਼ਲ ਰੰਗ ਪਾਈਏ, ਕਿਹੜੇ ਦਿਨ ਦੇ ਵਿੱਚ ਕੀ ਗਲਤੀ ਨਾ ਕਰੀਏ ਤੇ ਕਿਹੜੇ ਤਿਉਹਾਰ ਦੇ ਵਿੱਚ ਕਿਹੜਾ ਰੰਗ ਸਾਡੇ ਲਈ ਸ਼ੁਭ ਰਹੇਗਾ। ਤਾਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਮੇਰੇ ਨਾਲ ਨੇ ਜੋਤਿਸ਼ ਬਲਦੇਵ ਜੀ। ਇਹਨਾਂ ਸਾਰੇ ਸਵਾਲ, ਜੋ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਉੱਠ ਰਹੇ ਨੇ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ, ਪਰਸਨਲੀ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਹਨਾਂ ਤੋਂ ਜਾਣਾਂਗੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਪੰਡਿਤ ਜੀ, ਮੈਨੂੰ ਐਂ ਦੱਸੋ ਕਿ ਜਦੋਂ ਵੀ ਤਿਉਹਾਰ ਆਉਂਦੇ ਨੇ, ਹੁਣ ਸਪੈਸ਼ਲੀ ਰੱਖੜੀ ਆਉਣ ਵਾਲੀ ਹੈ ਹਨਾ, ਜਿਹੜੇ ਆ ਰੰਗ ਨੇ ਕਿ ਇਸ ਤਿਉਹਾਰ 'ਚ ਤੁਹਾਨੂੰ ਇਸ ਤਿਉਹਾਰ ਤੇ ਇਹ ਰੰਗ ਪਾਓ, ਇਸ ਤਿਉਹਾਰ ਤੇ ਇਹ ਰੰਗ ਪਾਓ, ਕੁਝ ਸਪੈਸ਼ਲ ਕੱਪੜੇ, ਕੁਝ ਸਪੈਸ਼ਲ ਰੰਗ ਤੁਹਾਡੀ ਊਰਜਾ ਨੂੰ, ਤੁਹਾਡੀ ਕਿਸਮਤ ਨੂੰ ਬਦਲ ਦਿੰਦੇ ਨੇ?
ਬਿਲਕੁਲ ਜੀ, ਬਿਲਕੁਲ। ਅਗਰ ਗ੍ਰਹਿ ਅਕੋਰਡਿੰਗ ਕੋਈ ਵੀ ਤਿਉਹਾਰ ਫੈਸਟੀਵਲ ਹੁੰਦਾ ਵਾ, ਉਹਦੇ ਅਕੋਰਡਿੰਗ ਕੋਈ ਕਲਰ ਪਾਵਾਂਗੇ ਤਾਂ ਉਹਦਾ ਕਾਫੀ ਫਾਇਦਾ ਹੁੰਦਾ ਵਾ। ਉਹਨਾਂ ਗ੍ਰਹਿ ਪ੍ਰਸੰਨ ਹੁੰਦੇ ਨੇ, ਗੁਰੂ ਪ੍ਰਸੰਨ ਹੁੰਦੇ ਨੇ ਔਰ ਪਰਮਾਤਮਾ ਉਹਨਾਂ ਦੇ ਕਈ ਮਾਰਗ ਖੋਲ੍ਹਦੇ ਨੇ। ਜਿਵੇਂ ਵੀ ਇਸ ਰਕਸ਼ਾ ਬੰਧਨ ਦੇ ਉੱਤੇ ਮਤਲਬ ਬਹੁਤ ਸਾਰੀ ਇੱਦਾਂ ਦੇ ਰੈਮੇਡੀ ਹੈ, ਛੋਟੇ ਮੋਟੇ ਉਪਾਅ ਕਰਨਾ ਤੁਸੀਂ ਲਾਭ ਲੈ ਸਕਦੇ ਜੋ ਔਰ ਕਾਫੀ ਫਾਇਦਾ ਤੁਹਾਨੂੰ ਹੋਏਗਾ। ਉਹਦੇ ਲਈ ਸਭ ਤੋਂ ਵਧੀਆ ਤੇ ਹੈ ਕਿ ਹਾਂ ਵੀ ਜਿਵੇਂ ਰਕਸ਼ਾ ਬੰਧਨ ਵਾਲੇ ਦਿਨ ਤੁਸੀਂ ਅਗਰ ਲਾਈਟ ਗ੍ਰੀਨ ਪਾਉਂਦੇ ਜੋ ਤੁਹਾਡੇ ਕਈ ਮਨੋਕਾਮਨਾ ਪੂਰਨ ਹੁੰਦੀਆਂ ਨੇ। ਹਾਂਜੀ।
ਅੱਛਾ, ਰੱਖੜੀ ਤੇ ਸਪੈਸ਼ਲੀ ਹੁਣ ਰੱਖੜੀ ਦਾ ਤਿਉਹਾਰ ਆਉਣ ਵਾਲਾ ਤੇ ਰੱਖੜੀ ਤੇ ਭੈਣ ਭਰਾ ਅਜਿਹੇ ਕੀ ਉਪਾਅ ਕਰ ਸਕਦੇ ਨੇ ਕਿ ਉਹ ਆਪਣਾ ਰਿਸ਼ਤਾ ਮਜ਼ਬੂਤ ਕਰ ਸਕਣ?
ਦੇਖੋ ਜੀ, ਉਪਾਅ ਉਹਦੇ 'ਚ ਇਹ ਕਰ ਸਕਦੇ ਨੇ ਕਿ ਹਾਂ ਵੀ ਰਕਸ਼ਾ ਬੰਧਨ ਵਾਲੇ ਦਿਨ ਆਪਣਾ ਚੌਂਕੜੀਆ ਦੇਖ ਕੇ, ਪ੍ਰੋਪਰ ਟਾਈਮ ਦੇਖ ਕੇ ਕਿੰਨੇ ਵਜੇ ਦਾ ਤਿਉਹਾਰ ਹੈ, ਕਿੰਨੇ ਤੋਂ ਕਿੰਨੇ ਬੰਨ੍ਹਣੀ ਆ, ਕੋਈ ਬੱਦਲਾਂ ਨਾ ਲੱਗੀ ਹੋਵੇ, ਕੋਈ ਗ੍ਰਹਿ ਨਕਸ਼ੇਤਰ ਦਾ ਕੋਈ ਸਮੇਂ ਦੇਖ ਕੇ ਉਚਿਤ ਸਮੇਂ 'ਤੇ ਬੰਨ੍ਹਣ ਨਾਲ ਉਹਨਾਂ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਵਾ। ਤੇ ਜੇ ਆਪਾਂ ਸਮੇਂ ਨਹੀਂ ਦੇਖਦੇ ਹਾਂ, ਕੋਈ ਗ੍ਰਹਿ ਗੋਚਰ ਅੱਗੇ ਪਿੱਛੇ ਸ਼ੁਭ ਲਾਭ ਨਹੀਂ ਹੁੰਦਾ, ਤੇ ਉਹਦੇ ਵਿੱਚ ਉਹਨਾਂ ਦਾ ਰਿਸ਼ਤਾ ਥੋੜ੍ਹਾ ਜਿਹਾ ਡਾਵਾਂਡੋਲ ਹੋ ਜਾਂਦਾ। ਕਈ ਭੈਣ ਭਰਾ ਆਪਸ 'ਚ ਮਿਸਅੰਡਰਸਟੈਂਡਿੰਗ ਕਰ ਲੈਂਦੇ ਨੇ।
ਪਰ ਬੰਧਨ ਦੇ ਵਿੱਚ ਹੈ ਕਿ ਰਕਸ਼ਾ ਬੰਧਨ ਦੇ ਵਿੱਚ ਕਈ ਤਿਉਹਾਰਾਂ ਦਾ ਪਾਵਰ ਮਿਲਦਾ ਹੈ। ਉਹਦੇ ਸਭ ਤੋਂ ਵਧੀਆ ਚੀਜ਼ ਇਹੋ ਹੀ ਹੈ ਕਿ ਹਾਂ ਵੀ ਉਹ ਸਹੀ ਸਮੇਂ ਤੇ ਨਕਸ਼ੇਤਰ ਦੇਖ ਕੇ, ਗ੍ਰਹਿ ਦੇਖ ਕੇ ਉਸ ਹਿਸਾਬ ਨਾਲ ਰੱਖੜੀ ਨੂੰ ਬੰਨਣ। ਇਹ ਨਾ ਦੇਖਣ ਕਿ ਹਾਂ ਵੀ ਟਾਈਮ ਆਊਟ ਹੋਇਆ ਤੇ ਉਹਨੂੰ ਬੰਨ੍ਹ ਜਾਓ, ਤੇ ਉਹਦਾ ਲਾਭ ਥੋੜਾ ਕਮਜ਼ੋਰ ਪੈ ਜਾਂਦਾ ਵਾ। ਬਾਕੀ ਸਮੇਂ ਨੂੰ ਦੇਖ ਕੇ ਪ੍ਰੋਪਰ ਚੈੱਕ ਕਰਕੇ ਪਾਉਣੀ ਚਾਹੀਦੀ ਹੈ ਜੋ ਵੀ ਚੀਜ਼ ਹੈ।
ਅੱਛਾ, ਕੀ ਗ੍ਰਹਿਾਂ ਦੇ ਕਾਰਨ ਵੀ ਰਿਸ਼ਤਿਆਂ ਦੇ ਵਿੱਚ ਦਰਾਰਾਂ ਆ ਸਕਦੀਆਂ ਨੇ?
ਬਿਲਕੁਲ ਆ ਸਕਦੀਆਂ। ਗ੍ਰਹਿ ਇੱਕ ਇੱਦਾਂ ਚੀਜ਼ ਹੈ ਜਿਹੜਾ ਉੱਤੇ ਵੀ ਲੈ ਜਾਂਦਾ, ਥੱਲੇ ਵੀ ਲੈ ਜਾਂਦਾ। ਰਿਸ਼ਤੇ 'ਚ ਦਰਾਰ ਬਿਲਕੁਲ ਆਉਂਦੀ ਹੈ ਗ੍ਰਹਿਾਂ ਦੀ ਵਜ੍ਹਾ ਨਾਲ। ਤੇ ਗ੍ਰਹਿ ਨੂੰ ਚੈੱਕ ਕਰਨਾ ਜਾਂ ਕਿਸੇ ਵਿਦਵਾਨ ਤੋਂ ਦਿਖਾਉਣਾ ਚਾਹੀਦਾ ਤੇ ਉਹਦੇ ਬਾਰੇ ਫਿਰ ਸਹੀ ਜਾਣਕਾਰੀ ਲੈ ਕੇ ਉਸ ਗ੍ਰਹਿ ਨੂੰ ਤੁਸੀਂ ਸ਼ਾਂਤ ਕਰ ਸਕਦੇ ਜੋ। ਤੇ ਗ੍ਰਹਿਵਾਂ ਦੇ ਅਕੋਰਡਿੰਗ ਚੱਲਣਾ ਚਾਹੀਦਾ ਇਨਸਾਨ ਨੂੰ। ਉਹ ਗ੍ਰਹਿਵਾਂ ਦੇ ਹਿਸਾਬ ਨਾਲ ਕੋਈ ਵਸਤਰ ਹੈ, ਕੋਈ ਕਲਰ ਹੈ, ਕੋਈ ਨਗ ਸਟੋਨ ਹੈ, ਚੀਜ਼ਾਂ ਪਾ ਕੇ ਆਪਣੀ ਲਾਈਫ ਨੂੰ ਮਜ਼ਬੂਤ ਕਰ ਸਕਦੇ ਨੇ। ਔਰ ਜਿਵੇਂ ਕਿ ਇਹ ਤਿਉਹਾਰ ਹੈ, ਫੈਸਟੀਵਲ ਹੈ ਕਿ ਰਕਸ਼ਾ ਬੰਧਨ ਦੇ ਪਰਵ ਦੇ ਉੱਤੇ ਤੁਸੀਂ ਵੀ ਹੋਰ ਜੋ ਚੀਜ਼ ਦਿੰਦੇ ਜੋ ਤੇ ਆਪਣੇ ਭੈਣ ਭਰਾ ਨੂੰ ਕੋਈ ਚੰਗਾ ਸਟੋਨ ਦਿਓ, ਕੋਈ ਚੰਗੀ ਚੀਜ਼ ਦਿਓ, ਉਹਨਾਂ ਨੂੰ ਵੀ ਲਾਭ ਹੋਊਗਾ ਦੋਨਾਂ ਨੂੰ, ਉਸ ਬੱਚੀ ਨੂੰ ਵੀ ਲਾਭ ਹੋਏਗਾ, ਉਸ ਭਰਾ ਨੂੰ ਵੀ ਹੋਏਗਾ। ਤੇ ਗ੍ਰਹਿ ਦੇ ਅਕੋਰਡਿੰਗ ਚੱਲਣਗੇ ਤੁਹਾਨੂੰ ਕਈ ਜਿਵੇਂ ਵਸਤਰ ਦੇਣਾ, ਕੋਈ ਕੱਪੜਾ ਦੇਣਾ ਤੇ ਉਸ ਰੰਗ ਦਾ ਦੇਣਗੇ, ਹੋਰ ਫਾਇਦਾ ਹੋਊਗਾ, ਭੈਣ ਭਰਾ ਦਾ ਪਿਆਰ ਮਜ਼ਬੂਤ ਬਣੇਗਾ। ਕਿ ਜਿਵੇਂ ਕੋਈ ਗਿਫਟ ਦੇਣਾ ਵਾ, ਉਹਨੇ ਭਰਾ ਨੂੰ ਦੇਣਾ ਜਾਂ ਭਰਾ ਨੇ ਭੈਣ ਨੂੰ ਦੇਣਾ ਵਾ, ਤੇ ਕੋਈ ਕਲਰ ਦੇਖ ਕੇ ਜਾਂ ਚੈੱਕ ਕਰਕੇ ਜਾਂ ਜੋਤਿਸ਼ ਦੁਆਰਾ ਸਲਾਹ ਲੈ ਕੇ ਵੀ ਦੇਣਗੇ ਤੇ ਫਾਇਦਾ ਔਰ ਅਧਿਕ ਹੋਏਗਾ ਔਰ ਪਿਆਰ ਵੀ ਵਧੇਗਾ ਉੱਥੇ।
ਅੱਛਾ, ਵਧੀਆ ਸਮਾਂ ਕਿਹੜਾ ਹੈ ਜਿਸ ਸਮੇਂ ਤੇ ਤੁਸੀਂ ਮਨਾਉਣਾ ਹੈ ਤਿਉਹਾਰ?
ਦੇਖੋ, ਇਸ ਵਧੀਆ ਸਮੇਂ ਸਵਾ ਹੁੰਦਾ ਵਾ, 9:15, 8:15, 7:15, ਬਸ ਬਦਰਾ ਨਾ ਲੱਗੀ ਹੋਵੇ, ਕੋਈ ਗ੍ਰਹਿ ਨਕਸ਼ੇਤਰ ਉਹ 'ਚ ਕਮਜ਼ੋਰ ਨਾ ਹੋਵੇ, ਜੋ ਸਵਾਇਆ ਹੋਊਗਾ ਉਹ 'ਚ ਉਹ ਰਿਸ਼ਤਾ ਉਹ ਸਮੇਂ ਮਜ਼ਬੂਤ ਹੁੰਦਾ ਵਾ। ਵੀ ਜਿਵੇਂ 9:15 ਉੱਤਮ ਮੰਨਿਆ ਜਾਂਦਾ ਵਾ, 7:15 ਮੰਨਿਆ ਜਾਂਦਾ ਵਾ, ਤੇ ਉਹ ਚੀਜ਼ਾਂ ਨਾਲ ਉਹਨਾਂ ਨੂੰ ਉੱਤਮ ਕਾਰਜ ਮਿਲਦਾ ਵੀ ਗ੍ਰਹਿ ਦੇ ਅਕੋਰਡਿੰਗ ਵੀ ਸਮੇਂ ਸਵਾ ਹੋਵੇ ਤੇ ਸਵੇ ਦਾ ਜ਼ਿਆਦਾ ਲਾਭ ਆ।
ਤਾਂ ਇਸ ਰੱਖੜੀ ਤੇ ਗ੍ਰਹਿਾਂ ਦੀ ਸਥਿਤੀ ਕਿਵੇਂ ਦੀ ਰਹਿਣ ਵਾਲੀ ਹੈ?
ਇਸ ਸਮੇਂ ਜੋ ਰੱਖੜੀ ਤੇ ਗ੍ਰਹਿਾਂ ਦੀ ਸਥਿਤੀ ਇਹ ਹੈ ਕਿ ਵੀ ਗ੍ਰਹਿ ਸਭ ਊਚ ਕੋਟੀ ਦੋਨੋਂ ਭੁਜਾ ਬਰਾਬਰਮ ਹੈ। ਗ੍ਰਹਿ ਕੋਈ ਮਾੜਾ ਨਹੀਂ ਹੁੰਦਾ ਵਾ। ਕਈ ਵਾਰ ਸਮੇਂ ਦੇ ਅਕੋਰਡਿੰਗ ਬੰਦੇ ਦੇ ਉੱਤੇ ਉਸਦਾ ਪ੍ਰਭਾਵ ਆ ਜਾਂਦਾ ਵਾ, ਪਰ ਫਿਲਹਾਲ ਇਸ ਵਾਰ ਜੋ ਗ੍ਰਹਿ ਆ ਰਹੇ ਨੇ ਉਹ ਬਹੁਤ ਮੰਗਲਕਾਰੀ ਲੈ ਕੇ ਆ ਰਹੇ ਨੇ, ਖੁਸ਼ੀਆਂ ਲੈ ਕੇ ਆ ਰਹੇ ਨੇ। ਕੋਈ ਵੀ ਇਦਾਂ ਦਾ ਗ੍ਰਹਿ ਨਹੀਂ ਆ ਰਿਹਾ ਜੋ ਡਾਊਨ ਜਾ ਰਿਹਾ ਹੋਵੇ। ਬਸ ਰਾਹੂ ਕੇਤੂ ਤੋਂ ਸਾਵਧਾਨ ਰਹੋ ਔਰ ਬਾਕੀ ਨਵਗ੍ਰਹਿ ਉੱਤਮ ਹੈਗੇ ਆ। ਰਾਹੂ ਕੇਤੂ ਦਾ ਛੋਟਾ ਮੋਟਾ ਜੋ ਜਾਪ ਹੁੰਦਾ ਉਹ ਕਰੋ ਔਰ ਬਾਕੀ ਗ੍ਰਹਿ 'ਚ ਕੋਈ ਵੱਡੀ ਪ੍ਰੋਬਲਮ ਹੈਗੀ ਨਹੀਂ ਹੈ, ਕੋਈ ਉਤਾਰ ਚੜਾਵ ਨਹੀਂ ਹੈਗਾ। ਔਰ ਕੁੱਲ ਮਿਲਾ ਕੇ ਵੀ ਹਰ ਚੀਜ਼ ਸਹੀ ਸਮੇਂ ਤੇ ਵਧੀਆ ਆਈ ਹੋਈ ਹੈ, ਕੋਈ ਮੁਸ਼ਕਿਲ ਨਹੀਂ ਹੈਗੀ ਐਤਕੀ ਦੀ।
ਅੱਛਾ, ਕੀ ਕੋਈ ਪਰਿਵਾਰ ਦੇ ਵਿੱਚ ਜਿਹੜੇ ਉਪਾਅ ਕੀਤੇ ਜਾ ਸਕਦੇ ਨੇ ਕਿ ਪਰਿਵਾਰ ਦੇ ਵਿੱਚ ਤਿਉਹਾਰਾਂ ਦੇ ਸਮੇਂ ਦੌਰਾਨ ਜਾਂ ਸਾਰੀ ਜ਼ਿੰਦਗੀ ਸੁੱਖ ਸ਼ਾਂਤੀ ਬਣੀ ਰਹੇ?
ਉਹਦੇ ਉੱਤੇ ਹੁੰਦਾ ਵੀ ਜਿਵੇਂ ਵੀ ਤੁਸੀਂ ਉਪਾਅ ਹੈ ਕਿ ਮੰਦਿਰ ਜਾ ਸਕਦੇ ਜੋ, ਉੱਥੇ ਜਾ ਕੇ ਆਪਣਾ ਮੱਥਾ ਟੇਕ ਕੇ ਜੋ ਵੀ ਵਿਸ਼ ਮੰਗਣੀ ਹੈ, ਸ਼ੁਰੂਆਤ ਆਪਣੀ ਵਾਰ ਦੇ ਜਿਵੇਂ ਬੰਧਨ ਰਕਸ਼ਾ ਬੰਦਿਸ਼ ਹੈ ਤਾਂ ਬੰਧਨ ਦਾ ਵਿੱਚ ਆਪਾਂ ਬੰਧਨ ਪਿਆਰ ਬਣਿਆ ਰਵੇ, ਮਜ਼ਬੂਤ ਬਣਿਆ ਰਵੇ ਔਰ ਕੋਈ ਇਹਨੂੰ ਤੋੜੇ ਨਾ। ਤੇ ਮੰਦਿਰ ਜਾ ਕੇ ਸਵੇਰੇ ਜਾ ਕੇ ਆਪਣਾ ਨਾਰੀਅਲ ਚੜਾ ਸਕਦੇ ਨੇ, ਜਿਹਨੂੰ ਖੋਪਰਾ ਕਹਿੰਦੇ ਨੇ। ਨਾਰੀਅਲ ਸਪੈਸ਼ਲ ਕਰ ਪਾਣੀ ਵਾਲਾ ਨਹੀਂ, ਜਿਹੜਾ ਗੱਟ ਜਿਹਨੂੰ ਖੋਪਰਾ ਕਹਿਣਾ ਵਾ, ਉਹ ਜਾ ਕੇ ਉੱਥੇ ਮੰਦਿਰ ਚੜਾ ਸਕਦੇ ਨੇ। ਉਹਦੇ ਨਾਲ ਕਾਫੀ ਲਾਭ ਮਿਲੇਗਾ, ਚਾਹੇ ਉਹ ਭਰਾ ਚੜਾਵੇ, ਚਾਹੇ ਉਹ ਭੈਣ ਚੜਾਵੇ ਜਾਂ ਉਹਨਾਂ ਦੀ ਮਾਂ ਬਾਪ ਵੀ ਉਹਨੂੰ ਜਾ ਕੇ ਸਵੇਰੇ ਜਾ ਕੇ ਉਹ ਮੰਦਿਰ ਚਲੇ ਜਾਣ ਜਾਂ ਕਿਸੇ ਦਾਨ ਧਰਮ 'ਚ ਦੇ ਦੇਣ, ਕਿਸੇ ਲੰਗਰ ਭੰਡਾਰੇ 'ਚ ਦੇ ਦੇਣ। ਵੀ ਵਾਈਟ ਚੀਜ਼ ਉਦੋਂ ਦਾਨ ਕੀਤੀ ਹੋਈ ਜ਼ਿਆਦਾ ਲਾਭਦਾਇਕ ਹੁੰਦੀ ਆ। ਤੇ ਨਾਰੀਅਲ ਵੀ ਅੰਦਰੋਂ ਬਾਹਰੋਂ ਹੋਰ ਰੰਗ ਹੁੰਦਾ, ਅੰਦਰੋਂ ਚਿੱਟਾ ਹੁੰਦਾ ਵਾ, ਤੇ ਚਿੱਟੀ ਚੀਜ਼ ਦਾਨ ਕੀਤੀ ਜਾਵੇ, ਉਹ ਦਿਨ ਉੱਤਮ ਹੈਗਾ ਰਕਸ਼ਾ ਬੰਧਨ ਦੇ ਲਈ। ਤੇ
ਅੱਛਾ ਪੰਡਿਤ ਜੀ, ਤਿਉਹਾਰਾਂ ਦੇ ਸਮੇਂ ਦੌਰਾਨ ਕਿਹਾ ਜਾਂਦਾ ਵੀ ਕਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ, ਕੀ ਇਹ ਮਾਨਤਾ ਹੈ ਜਾਂ ਸਿਰਫ ਇੱਕ ਭਰਮ ਹੈ?
ਨਹੀਂ ਨਹੀਂ ਜੀ, ਬਿਲਕੁਲ ਜੀ, ਤਿਉਹਾਰਾਂ ਤੇ ਰੰਗ ਬਰੰਗਾ ਫੈਸਟੀਵਲ ਕੱਪੜਾ ਪਾਓ। ਕਾਲੇ ਨੂੰ ਥੋੜਾ ਜਿਹਾ ਬ੍ਰਾਹਮਣ ਸਮਝੋ ਨੈਗੇਟਿਵ ਮੰਨਿਆ ਜਾਂਦਾ, ਇਸ ਲਈ ਉਹਨੂੰ ਘੱਟ ਯੂਜ਼ ਕਰੋ, ਨਾ ਪਾਓ ਵੈਸੇ। ਔਰ ਬਾਕੀ ਹੋਰ ਰੰਗ ਬਰੰਗੇ ਕਲਰ ਪਾਓ ਔਰ ਰੰਗ ਬਰੰਗੀਆਂ ਚੀਜ਼ਾਂ ਲਓ, ਮਿਠਾਈ ਲਓ, ਮਿਸ਼ਟਾਨ ਲਓ, ਪਰ ਇਹ ਕਿ ਬਲੈਕ ਨੂੰ ਇਗਨੋਰ ਕੀਤਾ ਜਾਵੇ ਤਾਂ ਚੰਗੀ ਚੀਜ਼ ਆ, ਮਾੜੀ ਚੀਜ਼ ਨਹੀਂ ਹੈ। ਸਹੀ ਗਾਈਡ ਕੀਤਾ ਗਿਆ ਔਰ ਸਹੀ ਸਲਾਹ ਕਿਸੇ ਨੇ ਦਿੱਤੀ ਆ ਕਿ ਵਾਰ ਤਿਉਹਾਰ 'ਚ ਬਲੈਕ ਨੂੰ ਇਗਨੋਰ ਕੀਤਾ ਜਾਵੇ, ਕਿਉਂਕਿ ਉਹ ਕਲਰ ਮਤਲਬ ਸ਼ੁੱਧਤਾ ਦਾ ਪ੍ਰਤੀਕ ਨਹੀਂ ਹੈਗਾ, ਉਹ ਨੈਗੇਟਿਵਿਟੀ ਦਾ ਪ੍ਰਤੀਕ ਹੈਗਾ ਉਹ।
ਅੱਛਾ, ਹੁਣ ਗੱਲ ਕਰ ਲਈਏ ਕੁਝ ਸੋਲਿਊਸ਼ਨਸ ਦੀ, ਹਨਾ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਹੈ ਤੇ ਕੁਝ ਸਮੇਂ ਦੌਰਾਨ ਬਹੁਤ ਸਾਰੇ ਤਿਉਹਾਰ ਵੀ ਆਉਣਗੇ, ਤੇ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਸਮੱਸਿਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਸਟੱਡੀ ਨੂੰ ਲੈ ਕੇ ਹੋਵੇ, ਵਿਆਹ ਨੂੰ ਲੈ ਕੇ ਹੋਵੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਬਣ ਰਿਹਾ, ਉਹ ਤਿਉਹਾਰਾਂ ਤੇ ਖਾਸ ਕੀ ਕਰ ਸਕਦੇ ਨੇ ਸਾਰੇ ਲੋਕ?
ਸਾਰੇ ਲੋਕ ਦੇਖੋ ਜੀ, ਤਿਉਹਾਰਾਂ ਤੇ ਸਭ ਤੋਂ ਪਹਿਲਾਂ ਤੇ ਪਰਮ ਪਿਤਾ ਪਰਮੇਸ਼ਵਰ ਨੂੰ, ਜਿਹਨੂੰ ਵੀ ਉਹ ਹਜ਼ੂਰੀ ਕਰਦੇ, ਜਿਹਨੂੰ ਵੀ ਬੰਦਗੀ ਕਰਦੇ ਨੇ, ਕੋਈ ਜੋ ਵੀ ਆਪਣੇ ਜੋ ਵੀ ਦੇਵਤਾ ਨੂੰ ਮੰਨਦਾ ਵਾ, ਉਸ ਦੇਵਤਾ ਦੇ ਅੱਗੇ ਆਰਾਧਨਾ ਕਰੇ, ਪ੍ਰਾਰਥਨਾ ਕਰੇ, ਤੇ ਫਿਰ ਉਹ ਪਰਮਾਤਮਾ ਉਹ ਫੈਸਟੀਵਲ ਨੂੰ ਬੜਾ ਸੋਹਣਾ ਬਣਾ ਦੇਗਾ, ਖੁਸ਼ੀਆਂ ਵਾਲਾ ਬਣਾ ਦੇਗਾ। ਔਰ ਜੇ ਆਪਾਂ ਉਹਨੂੰ ਇਗਨੋਰ ਕਰਦੇ ਹਾਂ ਤੇ ਕਈ ਵਾਰ ਕੋਈ ਮੁਸ਼ਕਿਲ ਵੀ ਆ ਜਾਂਦੀ ਹੈ। ਲੋਕੀ ਜਸ਼ਨ ਮਨਾ ਰਹੇ ਹੁੰਦੇ ਆ ਕਿਤੇ ਤਿਉਹਾਰ ਤੇ ਕਿਤੇ ਨੈਗੇਟਿਵਿਟੀ ਵੀ, ਪਰ ਆਪਾਂ ਨੂੰ ਸ਼ੁਰੂਆਤ ਰੱਬ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ, ਈਸ਼ਵਰ ਦਾ ਨਾਮ ਲੈ ਕੇ ਔਰ ਜੋ ਵੀ ਆਪਣੇ ਵੱਡੇ ਵਡੇਰੇ ਆ ਉਹਨਾਂ ਦਾ ਆਸ਼ੀਰਵਾਦ ਲੈ ਕੇ ਸ਼ੁਰੂਆਤ ਕਰਨੀ ਚਾਹੀਦੀ ਹੈ। ਉਹਦੇ ਨਾਲ ਤਿਉਹਾਰ 'ਚ ਹੋਰ ਜ਼ਿਆਦਾ ਰੌਣਕ ਆ ਜਾਂਦੀ ਆ, ਰੰਗਤ ਆ ਜਾਂਦੀ ਆ। ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਲੈ ਸਕਦੇ ਨੇ, ਪਰਮਾਤਮਾ ਦੇ ਹਜ਼ੂਰੀ ਕਰ ਸਕਦੇ ਨੇ, ਉਹਨਾਂ ਦੀ ਪ੍ਰਾਰਥਨਾ ਕਰ ਸਕਦੇ ਨੇ, ਤੇ ਇੱਦਾਂ ਦੇ ਕਈ ਉਪਾਅ ਜਿਨ੍ਹਾਂ ਨਾਲ ਉਹਨਾਂ ਨੂੰ ਕਾਫੀ ਲਾਭ ਫਾਇਦਾ ਮਿਲੇਗਾ। ਇਹ ਸਭ ਤੋਂ ਉੱਤਮ ਹੈ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਲਿਆ ਜਾਵੇ, ਉਹਨਾਂ ਨੂੰ ਖੁਸ਼ ਕੀਤਾ ਜਾਵੇ, ਉਹਨਾਂ ਨੂੰ ਕੋਈ ਮਿਠਾਈ, ਕੋਈ ਫਲ ਫੁੱਲ ਦਿੱਤਾ ਜਾਵੇ ਕਿ ਲਓ ਜੀ ਅੱਜ ਤਿਉਹਾਰ ਆ ਮਾਤਾ ਜੀ, ਐਸੇ ਭੈਣ ਆ ਰਹੀ ਆ ਜਾਂ ਬੱਚੀ ਆ ਰਹੀ ਆ ਜਾਂ ਕੋਈ ਆ ਰਿਹਾ ਵਾ, ਤੇ ਆਪਣੇ ਮਾਂ ਪਿਓ ਨੂੰ ਮੰਨਿਆ ਜਾਵੇ ਤੇ ਪਰਮਾਤਮਾ ਨੂੰ ਵੀ ਮੰਨੋਗੇ ਤੇ ਫੈਸਟੀਵਲ 'ਚ ਹੋਰ ਜ਼ਿਆਦਾ ਰੰਗ ਲੱਗਣਗੇ ਤੇ ਕਈ ਉਹਨਾਂ ਦੇ ਵਿਗੜੇ ਹੋਏ ਕੰਮ ਬਣਨਗੇ। ਉਹ ਮਾਂ-ਬਾਪ ਦਾ ਆਸ਼ੀਰਵਾਦ ਵੀ ਆ, ਉਹ ਭੈਣ ਵੀ ਮਾਂ ਹੁੰਦੀ ਆ, ਉਹ ਭਰਾ ਵੀ ਬਾਪ ਬਣਦਾ ਵਾ, ਬਿਲਕੁਲ ਹੁੰਦੇ ਆ ਕਿ ਮਾਂ-ਬਾਪ ਦੇ ਬਾਅਦ ਕੋਈ ਚੀਜ਼ ਹੁੰਦੀ ਹੈ ਤੇ ਭੈਣ ਮਾਵਾਂ ਵਾਲਾ ਕੰਮ ਕਰਦੀ ਹੈ ਔਰ ਭਰਾ ਬਾਪ ਵਾਲਾ ਵੀ ਕਰਦਾ ਵਾ। ਪਰ ਉਹਨਾਂ ਨੂੰ ਆਪਾਂ ਰਿਸ਼ਤਿਆਂ ਨੂੰ ਸਮਝੀਏ, ਜਾਣੀਏ, ਉਹਨਾਂ ਲਈ ਪੂਰਾ ਆਪਾਂ ਸਤਿਕਾਰ ਕਰੀਏ, ਉਹਨਾਂ ਦਾ ਮਾਨ ਸਨਮਾਨ ਆਏ ਦਾ ਹਰ ਚੀਜ਼ ਕਰੋ ਜੋ ਜਾਇਜ਼ ਹੈ, ਜੋ ਵਾਜਿਬ ਹੈ, ਜੋ ਕਰਨਾ ਚਾਹੀਦਾ ਵਾ। ਕੁਛ ਲੋਕ ਵਾਰ ਤਿਉਹਾਰ ਤੇ ਆਪਣੀ ਭੈਣ ਨੂੰ ਇਗਨੋਰ ਕਰ ਦਿੰਦੇ ਜਾਂ ਭਰਾ ਨੂੰ ਕਰ ਦਿੰਦੇ ਨੇ, ਤੇ ਉਹ ਰਿਸ਼ਤਿਆਂ 'ਚ ਫਿਰ ਪਰਮਾਤਮਾ ਵੀ ਦੇਖਦਾ ਕਿ ਮੈਂ ਇੰਨੇ ਸੋਹਣੇ ਰਿਸ਼ਤੇ ਬਣਾਏ ਆ, ਫਿਰ ਉਹਨਾਂ ਵਿੱਚੋਂ ਜਿੰਨਾ ਮਰਜ਼ੀ ਜਾਬ ਉਪਾਅ ਕਰੇ ਉਹਨਾਂ ਨੂੰ ਲਾਭ ਨਹੀਂ ਹੁੰਦਾ, ਉਹ ਕਿਤੇ ਨਾ ਕਿਤੇ ਨੁਕਸਾਨ ਪਾਉਂਦੇ ਨੇ। ਔਰ ਸਭ ਤੋਂ ਵਧੀਆ ਤੇ ਇਹ ਕਿ ਮਾਂ-ਬਾਪ ਦਾ ਮਾਨ ਸਨਮਾਨ ਕਰੋ, ਭੈਣ ਭਰਾ ਦੀ ਆਈ ਹੋਈ ਦਾ ਉਹਦਾ ਮਾਨ ਸਨਮਾਨ, ਇੱਜ਼ਤ ਜੋ ਵੀ ਉਹਦਾ ਬਣਦਾ ਸਬਰ ਦਾ, ਉਹਨੂੰ ਖੁਸ਼ ਕਰਕੇ ਭੇਜੋ। ਭੈਣ ਵੀ ਆਪਣੇ ਭਰਾ ਨੂੰ ਖੁਸ਼ ਕਰਦੀ ਹੈ ਔਰ ਭਰਾ ਦਾ ਵੀ ਫਰਜ਼ ਹੈ ਉਹਨੂੰ ਉਹ ਖੁਸ਼ ਕਰਕੇ ਭੇਜੇ, ਉਹ ਕੋਈ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੇ। ਇਸ ਤਿਉਹਾਰ ਦੇ ਉੱਤੇ ਆਪਣੇ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਭੁੱਲ ਕੇ ਇੱਕ ਪਿਆਰ ਦਾ ਪ੍ਰਤੀਕ ਦੇਣਾ ਚਾਹੀਦਾ ਔਰ ਪਿਆਰ ਨਾਲ ਰਹਿਣਾ ਚਾਹੀਦਾ ਔਰ ਪਿਆਰ ਨਾਲ ਅੱਗੇ ਵਧਣਾ ਚਾਹੀਦਾ ਵਾ।
ਹਾਂਜੀ, ਦੀਵਾਲੀ ਦੀ ਸ਼ਾਪਿੰਗ ਦੇ ਦੌਰਾਨ ਜੇਕਰ ਗੱਲ ਕਰੀਏ ਤਾਂ ਹੁਣ ਦੀਵਾਲੀ ਵੀ ਆਊਗੀ ਹਨਾ, ਸਾਰੇ ਤਿਉਹਾਰ ਜਦੋਂ ਬੀਤ ਜਾਣਗੇ ਤਾਂ ਦੀਵਾਲੀ ਦੀ ਜਦੋਂ ਸ਼ਾਪਿੰਗ ਕਰਦੇ ਆ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਲਕਸ਼ਮੀ ਯੰਤਰ ਲੈ ਕੇ ਜਾਓ ਹਨਾ, ਲਕਸ਼ਮੀ ਤੁਹਾਡੇ ਤੇ ਧਨ ਦੀ ਵਰਸ਼ਾ ਕਰੇਗੀ, ਤਾਂ ਕਿੰਨੇ ਕੁ ਇਹ ਚੀਜ਼ਾਂ ਵਾਜਿਬ ਨੇ ਕਰਨੀਆਂ?
ਦੇਖੋ ਜੀ, ਲਕਸ਼ਮੀ ਯੰਤਰ, ਸ਼੍ਰੀ ਯੰਤਰ, ਕਵਚ ਯੰਤਰ, ਇੱਦਾਂ ਬਹੁਤ ਸਾਰੇ ਬਾਜ਼ਾਰ 'ਚ ਦੀਵਾਲੀ ਫੈਸਟੀਵਲ ਤਿਉਹਾਰ ਆਊਗਾ ਤੇ ਕਾਫੀ ਚੀਜ਼ਾਂ ਆਉਣੀਆਂ ਵਾ ਵੀ ਇਹ ਰੱਖ ਲਓ, ਇਹਦੇ ਨਾਲ ਇਹ ਹੋਊਗਾ। ਪਰ ਜੋ ਵੀ ਚੀਜ਼ ਤੁਸੀਂ ਲੈਣੀ ਹੈ, ਕੋਈ ਸਹੀ ਪੰਡਤ, ਬ੍ਰਾਹਮਣ ਬਾਬਾ, ਜੇ ਕੋਈ ਗਿਆਤਾ ਵਾ, ਸਮਝਦਾਰ ਵਾ, ਸ਼ਾਸਤਰ ਨੂੰ ਜਾਣੂ, ਤੋਂ ਪੁੱਛ ਕੇ ਉਸ ਯੰਤਰ ਨੂੰ, ਤਾਵੀਜ਼ ਨੂੰ ਲੈ ਕੇ ਆਪਣੇ ਘਰੇ ਜਾਓ। ਚਾਹੇ ਉਹ ਜੋ ਵੀ ਚੀਜ਼ ਦੇ ਰਹੇ ਨੇ, ਅਗਰ ਸਿੱਧ ਸਾਧਨਾ ਨਾ ਕਰਾਂਗੇ ਤਾਂ ਉਸ ਪਾਵਰਫੁਲ, ਤਾਕਤਫੁਲ ਹੁੰਦੀ ਹੈ, ਉਹ ਚੀਜ਼ ਕਾਮਯਾਬ ਹੁੰਦੀ ਆ। ਔਰ ਜੇ ਕਿਤੋਂ ਵੀ ਦੁਕਾਨ ਤੋਂ ਜਾ ਕੇ ਲੈ ਕੇ ਜਾਂਦੇ, ਸਾਰੀ ਦੁਨੀਆ ਮਾਤਾ ਲਕਸ਼ਮੀ ਦੀ ਫੋਟੋ ਖਰੀਦਦੀ ਆ, ਪਰ ਉਹਦਾ ਅਸਰ ਉਦ ਤੱਕ ਨਹੀਂ ਹੁੰਦਾ ਵਾ। ਉਹਨੂੰ ਆਪਾਂ ਪੂਜ ਸਕਦੇ ਹਾਂ, ਪੂਜ ਕੇ ਬਾਅਦ 'ਚ ਉਹ ਕੈਲੰਡਰ ਫੋਟੋ ਲੋਕੀ ਰੱਖ ਦਿੰਦੇ ਨੇ। ਪਰ ਤੁਸੀਂ ਇੱਦਾਂ ਦੀ ਚਾਹੇ ਛੋਟੀ ਲੈ ਜਾਓ, ਪਰ ਉਹਨੂੰ ਕੋਈ ਅਲਮਾਰੀ ਲੋਕਰ 'ਚ ਰੱਖੋ, ਚਾਹੇ ਉਹ ਲਕਸ਼ਮੀ ਦੀ, ਚਾਹੇ ਕੁਬੇਰ ਦੀ, ਜਾਂ ਕਿਸੇ ਪੰਡਤ ਵਿਦਵਾਨ ਤੋਂ ਭੋਜ ਪੱਤਰ ਦੁਆਰਾ ਲਕਸ਼ਮੀ ਵਾਲੀ ਰਾਤ ਨੂੰ ਜੋ ਪੂਜਾ ਹੁੰਦੀ ਬ੍ਰਾਹਮਣਾਂ ਦੁਆਰਾ, ਉਹਦੇ ਦੁਆਰਾ ਉਹਨੂੰ ਪ੍ਰਾਰਥਨਾ ਕਰਕੇ ਆਓ ਜੀ, ਇਹ ਮੇਰਾ ਨਾਮ ਆ, ਮੇਰਾ ਵਾਰ ਆ, ਇਹ ਮੇਰਾ ਇੱਥੇ ਰਹਿੰਦਾ ਵਾ, ਇਹ ਅਸੀਂ ਪਰਿਵਾਰ ਆ, ਸਾਡੇ ਲਈ ਕੋਈ ਕਵਚ ਬਣਾਓ, ਸਾਨੂੰ ਕੋਈ ਲਕਸ਼ਮੀ ਕਵਚ ਦਿਓ। ਤੇ ਕਿਸੇ ਬ੍ਰਾਹਮਣ ਦੁਆਰਾ ਲਿੱਤਾ ਗਿਆ ਉਹ ਕਾਫੀ ਕਾਮਯਾਬ ਹੋਏਗਾ, ਔਰ ਦੁਕਾਨਾਂ ਤੋਂ ਲਿੱਤਾ ਗਿਆ ਨੈਚੁਰਲ ਜਿਵੇਂ ਫੋਟੋ ਵਿਕ ਰਹੀ, ਉਹ ਵਿਕ ਰਹੀ, ਦੁਨੀਆ ਖਰੀਦ ਰਹੀ ਹੈ, ਔਰ 100 ਨਹੀਂ 100 ਹਜ਼ਾਰ ਕਰੋੜ ਖਰੀਦ ਸਕਦੀ ਹੈ। ਪਰ ਜੋ ਬੀਜ ਮੰਤਰ ਬਣਦੇ ਆ ਉਹ 5 ਬਣ ਜਾਣਗੇ, 10 ਬਣ ਜਾਣਗੇ, 15 ਬਣ ਜਾਣਗੇ। ਉਹ 50 100 ਪੰਡਤ ਵੀ ਨਹੀਂ ਬਣਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਇੱਕ ਰਾਤ ਦੇ ਵਿੱਚ ਜੋ ਅਮਾਵਸ ਕੀ ਰਾਤ ਜਿਹਨੂੰ ਕਹਿੰਦੇ ਨੇ, ਜਦੋਂ ਦੀਵਾਲੀ ਆਉਂਦੀ ਨਹੀਂ, ਉਸ ਰਾਤ ਦੇ ਵਿੱਚ ਕੁਝ ਸਮੇਂ ਹੀ ਮਿਲਦਾ ਵਾ, 12 ਤੋਂ 1 2 2:30, 1 2 2:30, 1.5 ਘੰਟੇ ਦੇ ਵਿੱਚ ਜਿੰਨੇ ਬਣ ਜਾਣ। ਪਰ ਬਹੁਤ ਸਾਰੇ ਨਹੀਂ ਬਣ ਸਕਦੇ, ਕਿਉਂਕਿ ਉਹ ਵੀ ਆਲਰੇਡੀ 5-7 ਪੰਡਤ ਹੋਣਗੇ, ਇੱਕ ਇੱਕ ਹੱਥ ਆਏਗਾ ਤੇ 5 ਆ ਗਏ, ਜੇ 15 ਵਾ ਤੇ 20 25 ਕਰ ਲੈਣਗੇ, ਪਰ ਉਹ ਵੀ ਕੁਆਂਟੀਟੀ ਦੇ ਹਿਸਾਬ ਨਾਲ ਬਣਦੇ ਨੇ। ਪਰ ਉਹ ਪਾਵਰਫੁਲ ਔਰ ਤਾਕਤਵਰ ਹੁੰਦੇ ਨੇ। ਵੱਡੇ ਵੱਡੇ ਲੋਕਾਂ ਨੇ, ਬਣੀਆਂ ਨੇ, ਸੇਠਾਂ ਨੇ, ਵਪਾਰੀਆਂ ਨੇ ਮੜਾ ਕੇ ਲਾਇਆ ਹੁੰਦਾ ਦੁਕਾਨਾਂ ਤੇ ਲਕਸ਼ਮੀ ਕਵਚ, ਤੇ ਉਹ ਲਕਸ਼ਮੀ ਹੁੰਦੀ ਵੀ ਆ ਤੇ ਉਹ ਕਵਚ ਨੂੰ ਸਿੱਧ ਕੀਤਾ ਹੁੰਦਾ ਵਾ। ਜੇ ਉਹ ਬਾਜ਼ਾਰੋਂ ਦੁਕਾਨ ਤੋਂ ਲਿਆ ਖਰੀਦਣਗੇ ਤੇ ਕਵਚ ਲੱਗਾ ਹੁੰਦਾ, ਪਰ ਦੁਕਾਨ ਤੇ ਗ੍ਰਾਹਕ ਨਹੀਂ ਹੁੰਦਾ ਜਾਂ ਉਹਨਾਂ ਦਾ ਕਾਰੋਬਾਰ ਨਹੀਂ ਹੁੰਦਾ, ਤੇ ਉਹ ਲਕਸ਼ਮੀ ਪ੍ਰਾਪਤ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਨੇ ਸਿਰਫ ਦੁਕਾਨ ਤੋਂ ਖਰੀਦਿਆ ਹੋਇਆ ਵਾ। ਜਿਹੜੇ ਆਨਲਾਈਨ ਮਿਲਦੇ ਆ ਉਹ ਇੰਨੇ ਕਾਮਯਾਬ ਨਹੀਂ ਹੁੰਦੇ। ਦੇਖੋ ਜੀ, ਅਸੀਂ ਆਨਲਾਈਨ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ ਵੀ ਆਨਲਾਈਨ 'ਚ ਹਰ ਚੀਜ਼ ਦਾ ਉਪਾਅ ਹੈਗਾ ਵਾ, ਪਰ ਆਨਲਾਈਨ ਉਹ ਚੀਜ਼ ਨੂੰ ਪ੍ਰੋਪਰ ਸਮਾਧਾਨ ਦੇ ਦੇ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਵੀ ਇੱਦਾਂ ਹੋ ਸਕਦਾ। ਇਹ ਤੇ ਬਹਿ ਕੇ ਸੋਧ ਕਰਕੇ, ਆਪਸ ਸਲਾਹ ਕਰਕੇ ਹੀ ਕੋਈ ਚੀਜ਼ ਤਿਆਰ ਕਰ ਸਕਦੇ ਆਪਾਂ।
ਅੱਛਾ, ਕਿ ਵੱਖ-ਵੱਖ ਰਾਸ਼ੀਆਂ ਦੇ ਲਈ ਹਨਾ ਵੱਖ-ਵੱਖ ਰੰਗ ਜਿਹੜੇ ਨੇ ਉਹ ਮਾਇਨੇ ਰੱਖਦੇ ਨੇ ਵੀ ਇਹ ਰੰਗ ਇਸ ਰਾਸ਼ੀ ਨੂੰ ਪਾਉਣਾ ਚਾਹੀਦਾ ਹੈ?
ਬਿਲਕੁਲ ਮਾਇਨੇ ਰੱਖਦੇ ਆ ਜੀ, ਬਿਲਕੁਲ। ਰਾਸ਼ੀ ਦੇ ਅਕੋਰਡਿੰਗ ਚੱਲਣ ਵਾਲੇ ਇਨਸਾਨ ਨੂੰ ਲਾਭ ਬਹੁਤ ਮਿਲਦਾ ਵਾ। ਅਲੱਗ-ਅਲੱਗ ਰੰਗਾਂ ਦਾ ਵੀ ਫਾਇਦਾ ਹੁੰਦਾ। ਬੁੱਧ ਵਾਲੇ ਨੂੰ ਗ੍ਰੀਨ ਪਾਉਣਾ ਚਾਹੀਦਾ ਵਾ, ਜਿਹਦਾ ਚੰਦਰਮਾ ਹੋਵੇ ਉਹਨੂੰ ਵਾਈਟ ਪਾਉਣਾ ਚਾਹੀਦਾ, ਜਿਹਦਾ ਸ਼ੁੱਕਰ ਸੁਆਮੀ ਹੋਵੇ ਉਹਨੂੰ ਵਾਈਟ ਪਾਉਣਾ ਚਾਹੀਦਾ ਵਾ। ਕੁਛ ਰੰਗ ਬਹੁਤ ਫਾਇਦੇਮੰਦ ਹੁੰਦੇ ਨੇ, ਕੋਈ ਨੀਲਾ ਪਾਉਂਦਾ, ਕੋਈ ਪੀਲਾ ਪਾਉਂਦਾ, ਤੇ ਇਹ ਗ੍ਰਹਿਵਾਂ ਦੇ ਅਕੋਰਡਿੰਗ ਆਪਾਂ ਕਲਰ ਪਾਵਾਂਗੇ ਤੇ ਉਹ ਤੁਹਾਨੂੰ ਧਨ ਲਾਭ, ਮਾਇਆ ਲਾਭ, ਔਰ ਇਹ ਮੰਨ ਲਓ ਕਿ ਤੁਹਾਡੇ ਨਾਲ ਖਲੋਤਾ ਹੁੰਦਾ ਗ੍ਰਹਿ, ਕਹਿੰਦਾ ਵੀ ਮੈਨੂੰ ਪ੍ਰਸੰਨ ਕੀਤਾ, ਮੈਂ ਤੇਰੇ ਨਾਲ ਆ, ਉਹਦੇ ਵਿਗੜੇ ਕੰਮ ਵੀ ਸਵਰ ਜਾਣਗੇ।
ਤੇ ਜੇ ਉਹਦੇ ਅਕੋਰਡਿੰਗ ਉਹ ਚੱਲ ਰਿਹਾ ਵਾ ਕਿ ਮੰਗਲ ਉਹਦਾ ਖਰਾਬ ਚੱਲ ਰਿਹਾ, ਉਹ ਕਾਲਾ ਕੱਪੜਾ ਪਾ ਕੇ ਜਾ ਰਿਹਾ ਵਾ, ਤੇ ਵੀ ਮੰਗਲ ਤੇ ਉਹਨੂੰ ਕਹਿੰਦਾ ਵੀ ਮੇਰਾ ਲਾਲ ਪਾ, ਮੈਨੂੰ ਚੰਗੇ ਵਾਲੇ ਪਾ, ਲਾਲ ਪਾ, ਸੰਤਰੀ ਪਾ, ਔਰੇਂਜ ਪਾ, ਜਿਹੜੇ ਮੇਰੇ ਨਾਲ ਚੱਲਦੇ ਨੇ। ਤੂੰ ਜੇ ਬਲੈਕ ਪਾ ਰਿਹਾ ਵਾ ਤੇ ਤੂੰ ਆਪਣੇ ਗ੍ਰਹਿ ਨੂੰ ਖੁਦ ਨੁਕਸਾਨਦਾਇਕ ਕਰਾ ਰਿਹਾ, ਉਹ ਇਨਸਾਨ ਖੁਦ ਉਹ ਤੋਂ ਨੁਕਸਾਨ ਪਾ ਸਕਦਾ ਵਾ। ਤੇ ਇਸ ਲਈ ਜੇ ਇਹਦਾ ਸੁਆਮੀ ਆਪਣਾ ਦੇਖ ਕੇ, ਕਿਸੇ ਪੰਡਤ ਨੂੰ ਪੁੱਛ ਕੇ, ਚੰਗੀ ਤਰ੍ਹਾਂ ਜਾਣ ਕੇ ਪੁੱਛ ਕੇ, ਉਸ ਹਿਸਾਬ ਦੇ ਕਲਰ ਪਾਉਣ ਨਾਲ ਬਹੁਤ ਉੱਨਤੀ ਹੁੰਦੀ ਹੈ, ਬਹੁਤ ਮਾਰਗ ਖੁੱਲ੍ਹਦੇ ਨੇ ਔਰ ਇਹ ਹੈ ਕਿ ਹਮੇਸ਼ਾ ਉਹ ਤਰੱਕੀ ਕਰਦਾ ਵਾ। ਅਗਰ ਕੋਈ ਕਲਰ ਨੂੰ ਅਗਰ ਤੁਸੀਂ ਸੋਚ ਕੇ ਸਮਝ ਕੇ ਪਾਓਗੇ, ਤੁਹਾਡੀ ਤਰੱਕੀ 100% ਹੋਊਗੀ, ਤੁਹਾਨੂੰ ਕੋਈ ਜ਼ਿਆਦਾ ਸਲਾਹ ਲੈਣ ਦੀ ਵੀ ਲੋੜ ਨਹੀਂ ਪਊਗੀ, ਤੁਸੀਂ ਬਹੁਤ ਅੱਗੇ ਵਧ ਸਕਦੇ ਹੋ ਉਹਦੇ ਨਾਲ।
ਅੱਛਾ, ਅਖੀਰ 'ਚ ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਨੇ, ਉਹ ਕਿੱਥੇ ਆਉਣ?
ਜਿਹੜੇ ਦੇਖੋ ਪਹੁੰਚ ਕਰਨਾ ਚਾਹੁੰਦੇ, ਸਾਨੂੰ ਕੰਟੈਕਟ ਕਰ ਲੈਣ, ਫੋਨ ਤੇ ਸਾਡੇ ਨਾਲ ਗੱਲ ਕਰ ਲੈਣ। ਆਉਣਾ ਚਾਹਣ ਸਾਡੇ ਕੋਲ ਪੰਜਾਬ ਜਲੰਧਰ ਸ਼ਹਿਰ ਦੇ ਵਿੱਚ ਆ ਸਕਦੇ ਨੇ। ਜੋਤੀ ਚੌਂਕ 'ਚ ਆਪਣਾ ਆਫਿਸ ਹੈ, ਕਈ ਸਾਲਾਂ ਪੁਰਾਣਾ ਆਫਿਸ ਹੈ, ਉੱਥੇ ਆ ਕੇ ਸਾਡੇ ਨਾਲ ਸਲਾਹ ਕਰ ਸਕਦੇ ਨੇ, ਬਹਿ ਸਕਦੇ ਨੇ। ਆਉਣ ਤੋਂ ਪਹਿਲਾਂ ਸਾਨੂੰ ਫੋਨ ਜ਼ਰੂਰ ਕਰ ਲੈਣ। ਕਈ ਵਾਰ ਸਾਡੇ ਕੋਲ ਪਾਠ ਪੂਜਾ ਜ਼ਿਆਦਾ ਆਈ ਹੁੰਦੀ ਆ ਤੇ ਅਸੀਂ ਫਿਰ ਉਹਨੂੰ ਕਹਿੰਦੇ ਵੀ 2 ਦਿਨ 4 ਦਿਨ ਰੁਕ ਕੇ ਆ ਜਾਈਂ, ਜਾਂ ਜੋ ਵੀ ਸਮੇਂ ਅਸੀਂ ਉਹਨੂੰ ਕਰੀਏ ਉਸ ਸਮੇਂ ਉਹ ਬੰਦਾ ਆ ਕੇ ਸਾਡੇ ਨਾਲ ਸਲਾਹ ਗਾਈਡ ਲੈ ਸਕਦਾ ਵਾ ਔਰ ਇਹ ਚੀਜ਼ਾਂ ਦਾ ਪਰਵ ਦਾ ਤਿਉਹਾਰ ਦਾ ਫਾਇਦਾ ਲੈ ਸਕਦਾ ਵਾ। ਤੇ ਦੀਵਾਲੀ ਤੇ ਵਿਸ਼ੇਸ਼ ਪੂਜਾ ਅਸੀਂ ਕਰਦੇ ਹਾਂ, ਜਿਹਦੇ 21 ਪੰਡਤ ਪਲੱਸ ਅਸੀਂ ਬਿਠਾਈਦੇ ਆ। ਉਸ ਰਾਤ ਅਸੀਂ ਪੂਰੀ ਵਿਧੀ ਵਿਧਾਨ ਦਾ ਕੋਈ ਵੀ ਨਜ਼ਰ ਹੋਵੇ, ਟੋਕ ਹੋਵੇ, ਕੀਤਾ ਹੋਵੇ, ਕਰਾਇਆ ਹੋਵੇ, ਇੱਕ ਭੋਜ ਪੱਤਰ ਦੁਆਰਾ ਅਸੀਂ ਤਾਵੀਜ਼ ਯੰਤਰ ਤਿਆਰ ਕਰਦੇ ਹਾਂ, ਜਿਹੜਾ ਯੰਤਰ ਕਾਫੀ ਫਾਇਦੇਮੰਦ ਹੁੰਦਾ ਵਾ ਤੇ ਲੋਕਾਂ ਨੂੰ ਅੱਜ ਤੱਕ ਬਹੁਤ ਫਾਇਦਾ ਮਿਲਿਆ ਉਹਨਾਂ ਯੰਤਰਾਂ ਨਾਲ।
ਬਿਲਕੁਲ, ਤੁਸੀਂ ਇਹ ਸਪਸ਼ਟ ਕਰ ਦਿੱਤਾ ਕਿ ਹਨਾ ਰੰਗਾਂ ਦੇ ਨਾਲ, ਕੱਪੜਿਆਂ ਦੇ ਨਾਲ ਮਾੜੇ ਵਕਤ ਨੂੰ ਟਾਲਿਆ ਜਾ ਸਕਦਾ ਹੈ। ਤਾਂ ਜੇਕਰ ਤੁਸੀਂ ਵੀ ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਹੈ, ਕਿਉਂਕਿ ਤਿਉਹਾਰਾਂ ਦੇ ਵਿੱਚ ਕੁਝ ਖਾਸ ਜਿਹੜੇ ਉਪਾਅ ਹੁੰਦੇ ਨੇ, ਜਾਂ ਫਿਰ ਤੁਸੀਂ ਵੀ ਕੁਝ ਖਾਸ ਰੰਗ ਕਿਹੜਾ ਤੁਸੀਂ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਹੈ ਕਿ ਕਿਹੜਾ ਰੰਗ ਅਸੀਂ ਪਾਈਏ, ਤਾਂ ਇਹ ਸਵਾਲ ਜਿਹੜੇ ਨੇ ਤੁਸੀਂ ਪਰਸਨਲੀ ਮੀਟਅਪ ਕਰ ਸਕਦੇ ਹੋ। ਇਹਨਾਂ ਨੇ ਦੱਸਿਆ ਵੀ ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਆ ਸਕਦੇ ਹੋ, ਤਾਂ ਕੰਟੈਕਟ ਨੰਬਰ ਵੀ ਸਕਰੀਨ ਤੇ ਫਲੈਸ਼ ਹੋ ਰਿਹਾ, ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਹੋ। ਦੋਸਤੋ, ਉਮੀਦ ਹੈ ਕਿ ਤੁਹਾਡਾ ਜਿਹੜਾ ਤਿਉਹਾਰ ਹੈ ਉਹ ਤਿਉਹਾਰ ਤੁਹਾਡਾ ਰੋਸ਼ਨ ਵੀ ਹੋਵੇ ਤੇ ਇੱਕਦਮ ਤੰਦਰੁਸਤ ਵੀ ਰਹੇ, ਤੁਹਾਡਾ ਮਾੜਾ ਵਕਤ ਟਲ ਜਾਵੇ ਤੇ ਤੁਹਾਡੀ ਕਿਸਮਤ ਜਿਹੜੀ ਹੈ ਉਹ ਕਰਵਟ ਲਵੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਪੰਡਿਤ ਜੀ, ਜਿਵੇਂ ਕਹਿੰਦੇ ਨੇ ਕਿ ਕੀਤਾ ਕਰਾਇਆ ਟਾਲਿਆ ਜਾ ਸਕਦਾ ਹੈ, ਇੱਕ ਵਾਰ ਇੱਕ ਰਾਤ ਆਉਂਦੀ ਹੈ ਹਨਾ, ਉਹਦੇ 'ਚ ਤੁਸੀਂ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਏਦਾਂ ਤੁਹਾਡੇ ਤੇ ਕੀਤਾ ਕਰਾਇਆ ਹੋਵੇ ਹਨਾ, ਤੇ ਕੀ ਉਹ ਚੀਜ਼ ਨੂੰ ਟਾਲਿਆ ਜਾ ਸਕਦਾ ਹੈ?
ਬਿਲਕੁਲ ਇੱਦਾਂ ਟਾਲਿਆ ਜਾ ਸਕਦਾ ਵਾ। ਇੱਕ ਇੱਦਾਂ ਦੀ ਰਾਤ ਆਉਂਦੀ ਹੈ, ਦੇਖੋ ਜੀ, ਪੂਰੇ ਸਾਲ 'ਚ 2-3 ਰਾਤਾਂ ਇੱਦਾਂ ਦੀਆਂ ਆਉਂਦੀਆਂ ਪੂਰੇ ਸਾਲ ਦੇ ਵਿੱਚ, ਹਰ ਸੰਨ ਵਿੱਚ, ਹਰ ਜਿੰਨਾ ਵੀ ਸੰਨ ਚੇਂਜ ਹੁੰਦਾ, ਹਰ ਸਾਲ 'ਚ 3 ਰਾਤਾਂ ਆਉਂਦੀਆਂ, ਹੋਲੀ, ਦੀਵਾਲੀ, ਦੁਸਹਿਰਾ। ਇਹ 3 ਰਾਤਾਂ ਇੱਦਾਂ ਦੀਆਂ ਹੁੰਦੀਆਂ ਵਾ। ਹੋਲੀ ਵਾਲੀ ਰਾਤ ਬੰਦਾ ਕੁਛ ਵੀ ਕਰਵਾ ਸਕਦਾ ਵਾ, ਕੁਛ ਵੀ ਕਟਵਾ ਸਕਦਾ ਵਾ, ਕੁਛ ਵੀ ਪ੍ਰਹਾਰ ਕਰ ਸਕਦਾ ਵਾ ਔਰ ਪ੍ਰਹਾਰ ਨੂੰ ਕਟਾਇਆ ਵੀ ਜਾ ਸਕਦਾ ਵਾ। ਤੇ ਉਹ ਹੁੰਦੀ ਹੋਲੀ, ਦੀਵਾਲੀ, ਦੁਸਹਿਰਾ। ਇਹ ਇੱਦਾਂ ਦੇ ਪਰਵ ਆ ਜਿਨ੍ਹਾਂ ਦੀ ਕਾਟ 100% ਹੁੰਦੀ ਆ। ਅਗਰ ਸਹੀ ਗਿਆਤਾ ਵਿਦਵਾਨ ਉਹਦੇ ਤੇ ਪਾਠ ਕਰਦਾ ਉਦੋਂ ਰਾਤ ਨੂੰ ਬਹਿ ਕੇ, ਤੇ ਵੱਡੇ ਤੋਂ ਵੱਡਾ ਦੁਸਹਿਰੇ ਵਾਲੀ ਰਾਤ ਨੂੰ ਕੀਤਾ ਕਰਾਇਆ, ਜਾਦੂ ਟੂਣਾ, ਨਜ਼ਰ ਟੋਕ, ਬਾਗੇ, ਬੰਦਿਸ਼, ਵਸੀਕਰਨ, ਹਰ ਚੀਜ਼ ਦੀ ਤੋੜ ਕਾਟ ਹੋ ਸਕਦੀ ਹੈ ਔਰ ਕਰਾਇਆ ਵੀ ਜਾ ਸਕਦਾ ਵਾ। ਸੇਮ ਚੀਜ਼ਾਂ ਜੋ ਮੈਂ ਦੱਸ ਰਿਹਾ, ਕੀਤਾ ਕਰਾਇਆ ਇਹ ਕੀਤਾ ਵੀ ਜਾ ਸਕਦਾ ਤੇ ਤੁੜਵਾਇਆ ਵੀ ਜਾ ਸਕਦਾ। ਤੇ ਇਹ ਰਾਤਾਂ ਜਿਹੜੀਆਂ ਹੁੰਦੀਆਂ ਸਪੈਸ਼ਲ ਰਾਤਾਂ ਹੁੰਦੀਆਂ ਜੋ ਵਿਸ਼ਵ ਦੇ ਵਿੱਚ ਕਦੇ ਕਦੇ ਹੁੰਦੀਆਂ, ਜਿਵੇਂ ਕੋਈ ਚੰਦਰ ਗ੍ਰਹਿਣ ਸਾਲਾਂ ਬਾਅਦ ਹੁੰਦਾ। ਉਸੇ ਸਮਾਂ ਹਰ ਸਾਲ ਦੇ ਵਿੱਚ ਇਹ ਤਿੰਨ ਚੀਜ਼ਾਂ ਨੂੰ ਪਾਵਰ ਦਿੱਤੀ ਹੈ ਪਰਮਾਤਮਾ ਨੇ, ਈਸ਼ਵਰ ਨੇ, ਕਿ ਉਸ ਰਾਤ ਨੂੰ ਬੰਦਾ ਜੋ ਚਾਹੇ ਕਰ ਸਕਦਾ ਹੈ, ਕਾਫੀ ਕੁਝ ਕਰ ਸਕਦਾ। ਅਗਰ ਉਹ ਵਿਦਵਾਨ ਹੋਏਗਾ ਤੇ ਉਹ ਧਨ ਵੀ ਕਮਾ ਸਕਦਾ ਵਾ, ਮਾਇਆ ਵੀ ਵਧਾ ਸਕਦਾ, ਮਾਇਆ ਕਿਸੇ ਦੀ ਘਟਾ ਵੀ ਸਕਦਾ ਵਾ, ਕਾਰੋਬਾਰ, ਕਈ ਚੀਜ਼ਾਂ ਦੇ ਲਾਭ ਹਾਨੀ ਹੋ ਸਕਦੀ ਹੈ। ਉਹ ਸੇਮ ਰਾਤ ਦੀਵਾਲੀ ਦੀ ਰਾਤ ਹੁੰਦੀ ਹੈ, ਜਿਸ ਨੂੰ ਸਾਰੀ ਦੁਨੀਆ ਦੀਵੇ ਜਗਾ ਕੇ ਬੈਠੀ ਨੇ, ਚਾਰੋਂ ਪਾਸੇ ਰੋਸ਼ਨੀ ਦੀਪਕ। ਉਸੇ ਰਾਤ ਨੂੰ ਉਸੇ ਵਿੱਦਿਆ ਦੀ ਸ਼ਕਤੀ ਚੱਲਦੀ ਆ, ਜਿਹਦੇ ਯੰਤਰ ਮੰਤਰ ਤੰਤਰ ਤਿੰਨ ਚੀਜ਼ਾਂ ਦੀ ਸਿੱਧਨਾ ਕਰਕੇ ਬੰਦਾ ਕੁਝ ਵੀ ਪ੍ਰਾਪਤ ਕਰ ਸਕਦਾ ਵਾ, ਚਾਹੇ ਉਹ ਚੰਗਾ ਔਰ ਚਾਹੇ ਉਹ ਮਾੜਾ। ਸਹੀ ਲੋਕ ਸਾਨੂੰ ਮਿਲ ਕੇ ਸਾਡੇ ਤੋਂ ਉਪਾਅ ਕਰਾ ਸਕਦੇ ਨੇ ਵੀ ਜਿੱਦਾਂ ਮਰਜ਼ੀ ਪੁਰਾਣੇ ਤੋਂ ਪੁਰਾਣਾ ਕੀਤਾ ਹੋਵੇ, ਕੋਈ ਕਹੇ ਕਿ ਸਾਲੋਂ ਸਾਲ ਹੋ ਗਏ ਕੋਈ ਨਹੀਂ ਤੋੜਦਾ, ਉਹਦੀ ਤੋੜ ਇੱਕ ਰਾਤ ਕਰ ਸਕਦੀ ਆ, ਪਰ ਉਹ ਸਾਡੇ ਨਾਲ ਸਲਾਹ ਕਰਕੇ, ਗਾਈਡ ਕਰਕੇ ਉਸ ਚੀਜ਼ ਦੀ ਤੁੜਵਾ ਲੈ ਸਕਦਾ, ਚਾਹੇ ਦੁਸ਼ਹਿਰੇ ਦੀ ਰਾਤ ਲੈ ਲੇ, ਚਾਹੇ ਹੋਲੀ ਦੀ ਲੈ ਲੇ ਔਰ ਚਾਹੇ ਦੀਵਾਲੀ ਦੀ ਰਾਤ ਨੂੰ ਲੈ ਲੇ। ਤੋੜ ਹੋ ਸਕਦੀ ਹੈ। ਵੱਡੇ ਤੋਂ ਵੱਡੇ ਕੀਏ ਕਰਾਏ ਦੀ ਹਮੇਸ਼ਾ ਲਈ ਤੋੜ ਕਰ ਸਕਦੇ ਆ। ਬਿਲਕੁਲ ਉਹਦਾ ਰਸਤਾ ਬਣਦਾ ਵਾ ਔਰ ਰਾਤ ਨੂੰ ਜੋ ਚੀਜ਼ ਹੁੰਦੀ ਹੈ, ਉਹ ਰਾਤ ਨੂੰ ਕੀਤੀ ਜਾਂਦੀ ਹੈ, ਵੈਦਿਕ ਮੰਤਰ ਸ਼ਕਤੀ ਦੁਆਰਾ ਹੁੰਦੀ ਹੈ ਚੀਜ਼।
ਪਰ ਜੇ ਕੋਈ ਉਸੇ ਰਾਤ ਨੂੰ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਕੋਈ ਕੁਝ ਕਰਵਾਉਂਦਾ ਹੈ ਤਾਂ ਉਹਨੂੰ ਕਿਵੇਂ ਕੱਟਿਆ ਜਾ ਸਕਦਾ ਹੈ?
ਉਹਨੂੰ ਇਦਾਂ ਕੱਟਿਆ ਜਾ ਸਕਦਾ ਕਿ ਜੇ ਕਿਸੇ ਨੂੰ ਨੁਕਸਾਨ ਪਾ ਰਿਹਾ ਤੇ ਉੱਤੇ ਆਪਾਂ ਰਕਸ਼ਾ ਕਵਚ ਦੇ ਦਾਂਗੇ ਉਹਨਾਂ ਨੂੰ ਕਿ ਹਾਂ ਵੀ ਇਹ ਕਿਸੇ ਦਾ ਨੁਕਸਾਨ ਹੋਣ ਨਹੀਂ ਦੇਗੀ ਚੀਜ਼। ਇੱਕ ਰਕਸ਼ਾ ਕਵਚ ਹੁੰਦਾ ਵਾ ਜੋ ਰਹੱਸਮਈ ਤਰੀਕੇ ਨਾਲ ਬਣਦਾ ਵਾ, ਅਗਲੇ ਦਾ ਨਾਮ, ਜਨਮ ਸਮੇਂ, ਟਾਈਮ, ਡੇਟ ਆਫ ਬਰਥਡੇ ਦੇ ਹਿਸਾਬ ਨਾਲ ਬਣਦਾ ਵਾ। ਉਹ ਆਪਣੇ ਹੱਥ 'ਚ ਧਾਰ ਲੇ, ਆਪਣੀ ਜੇਬ 'ਚ ਰੱਖ ਲੇ, ਜਿੱਥੇ ਵੀ ਕਿਤੇ ਰੱਖੇਗਾ, ਉਹਦੇ ਨਾਲ ਫਿਰ ਉਹ ਜੋ ਵੀ ਕੀਤਾ ਕਰਾ ਉਹ ਟਲ ਜਾਏਗਾ। ਪੂਰੇ ਘਰ ਨੂੰ ਵੀ ਰਕਸ਼ਾ ਕਵਚ ਬਣਾ ਸਕਦੇ ਹਾਂ ਆਪਾਂ। ਇਹ ਘਰ ਦੇ ਦੀਵਾਰ ਤੇ ਇੱਕ ਚੀਜ਼ ਦਿੰਦੇ ਬਣਾ ਕੇ, ਉਹ ਰਾਤ ਨੂੰ ਜੋ ਬਣਦੀ ਹੈ, ਉਹ ਤੋਂ ਬਾਅਦ ਜਿੰਨਾ ਮਰਜ਼ੀ ਕੋਈ ਆਸੀ ਪੜੋਸੀ, ਸਗਾ ਸੰਬੰਧੀ ਕੋਈ ਘਰੇ ਚੀਜ਼ ਵੀ ਲਿਆਵੇ ਤੇ ਜਿੱਦਾਂ ਲੈ ਕੇ ਆਊਗਾ ਉਦਾਂ ਹੀ ਵਾਪਸ ਜਾਏਗੀ, ਅਸਰ ਨਹੀਂ ਹੋਏਗਾ। ਉਹ ਘਰ ਹਮੇਸ਼ਾ ਖੁਸ਼ੀਆਂ ਨਾਲ ਭਰਿਆ ਰਹੂਗਾ, ਕਿਉਂਕਿ ਅਸੀਂ ਉਹ ਚੀਜ਼ ਵਾਰ ਤਿਉਹਾਰ ਦੇ ਦਿਨ ਸਿੱਧ ਕੀਤੀ ਸੀ, ਉਹ ਲਾ ਦਿੱਤੀ, ਉਹਨਾਂ ਨੂੰ ਦੇ ਦਿੱਤੀ ਆ, ਤੇ ਉਹਦੇ ਨਾਲ ਉਹਨਾਂ ਦੀ ਹਮੇਸ਼ਾ ਰਕਸ਼ਾ ਕਵਚ ਬਣਦੀ ਹੈ ਔਰ ਹਮੇਸ਼ਾ ਰਕਸ਼ਾ ਕਵਚ ਬਣਿਆ ਰਹਿੰਦਾ ਵਾ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।